ਸਤਿ ਸ੍ਰੀ ਅਕਾਲ ਜੀ। ਲੋ ਜੀ, ਖੇਤ 'ਚ ਪਹੁੰਚ ਗਏ। ਅੱਜ ਆਪਾਂ ਗੰਨੇ ਦੀ ਲਾਏ ਹੋਏ ਬੰਦੇ ਆਪਣੀ ਗਡਾਈ ਕਰਨ, ਤੁਹਾਨੂੰ ਦਿਖਾਉਂਦੇ ਆ ਵੀ ਕਿਆ ਸਿਸਟਮ ਹੈ, ਕਿੱਦਾਂ। ਇਹ ਗੰਨਾ ਜੀ ਆਪਣਾ ਅਠਾਸੀ ਸੀ ਓ ਜੇ ਅਠਾਸੀ। ਇਹ ਆਪਾਂ ਨੇ ਬੀਜਿਆ ਤਾਂ ਜੀ ਕੱਤਕੀ, ਇਹਦੇ ਵਿੱਚ ਬੀਜਤੀ ਤੀ ਕਣਕ। ਕਣਕ ਵੱਢ ਕੇ ਫਿਰ ਗੰਨਾ ਉਹ ਤੋਂ ਬਾਅਦ ਸਟਾਰਟ ਹੋਇਆ ਵਧਣਾ ਫੁੱਲਣਾ। ਇਹਦੇ 'ਚ ਥੋੜ੍ਹਾ ਜਿਹਾ ਇਹ ਦਿੱਕਤ ਆਈ ਆ ਵੀ ਪਹਿਲਾਂ ਡੀਲਾ ਦਾ ਡੀਲੇ ਦਾ ਸੈਂਪਰਾ ਕਰਤੀ, ਵਿੱਚ ਬੂਟੇ ਵੀ ਲਾਏ ਵੇ ਆ। ਸੈਂਪਰਾਂ ਨੇ ਫਿਰ ਸਾਰਾ ਕੁਝ ਡੀਲਾ ਦਾ ਚੱਕਤਾ ਬਿਲਕੁਲ। ਹੁਣ ਇਹਦੇ ਵਿੱਚ ਜੀਰੀ ਆ ਜ਼ਿਆਦਾ, ਹੋਰ ਕੋਈ ਕੱਖ ਨਹੀਂ ਹੈਗਾ ਇੰਨਾ। ਇਹ ਜੀਰੀ ਜ਼ਿਆਦਾ ਉੱਗੀ ਵੀ ਆ। ਮੈਂ ਕਿਹਾ ਵੀ ਜੀਰੀ ਦੇ ਹੁਣ ਸਪਰੇਅ ਤਾਂ ਕਾਹਨੂੰ ਮਾਰਨੀ ਆ, ਵੀ ਚਲੋ ਇੱਕ ਗੜਾਈ ਕਰਾ ਦਿੰਦੇ ਇਹਦੀ, ਇੰਨੇ ਵਿੱਚ ਇਹਦਾ ਫਰਕ ਪੈ ਜਾਣਾ। ਇਹਦੇ ਕਰਕੇ ਫਿਰ ਅੱਜ ਆਪਾਂ ਆਪਣੇ ਬੰਦੇ ਇੱਥੇ ਲੇਬਰ ਆਪਣੇ ਕੋਲ ਹੈਗੀ ਉਹਦੀ ਮੋਟਰ 'ਤੇ ਗੜਾਈ ਕਰਨ ਲਾਏ ਵੇ ਆ। ਦੇਖਦੇ ਆ ਕਿੱਦਾਂ ਦੀ ਗੜਾਈ ਕਰਦੇ ਆ ਹੁਣ ਇਹ। ਵਿੱਚ ਬੂਟੇ ਲਾਏ ਵੇ ਤੇ। ਨਤੀਆ ਕਰਤੀ ਸ਼ੁਰੂ ਗੜਾਈ?
कर रहा है।
ਸੁੱਕਾ ਤਾਂ ਨਹੀਂ ਹੈਗਾ ਖੇਤ?
नहीं, सूखा नहीं है।
ਹਾਂ
ठीक है, ठीक है।
ਠੀਕ ਆ।
हाँ जी,
ਅੱਛਾ
ठीक है, बहुत बढ़िया।
ਅੱਛਾ, ਬਸ ਦੇਖ ਕੇ ਵਧੀਆ ਗੁੱਟ ਦੋ ਇੱਕ ਵਾਰੀ। ਉਹ ਹੋਣੀ ਦੀ ਗੜਾਈ ਹੋਣੀ ਐ ਨਾ, ਐ ਬਣਾ ਦੇ ਵਧੀਆ ਬੁਲਾ, ਐ ਬਣਾ ਦੇ ਗੁੱਡ ਕੇ ਹੁਣ ਇਹਨੂੰ। ਕੋਈ ਨਾ, ਨਹੀਂ ਫਿਰ ਬਾਰ-ਬਾਰ ਨਹੀਂ ਗੜਾਈ ਹੁੰਦੀ ਹੈਗੀ।
जीरी के बाद एक बार कर लेना।
ਹਾਂ, ਜੀਰੀ ਤੇ ਬਾਅਦ ਹੁਣ ਗੁੱਡੀ ਹੋ ਜਾਣਾ ਇਹ। ਹੋਰ ਕਿੰਨੀ ਕੁ ਵਾਰੀ ਗੁੱਡਣਾ ਇਹ?
बस दो ही गुडाई तो है।
ਹਾਂ, ਦੋ ਹੀ ਗੜਾਈ ਆ ਉੱਥੇ।
तो अभी हाँ
ਡੀਲਾ ਤਾਂ ਸੁੱਕ ਗਿਆ ਬਿਲਕੁਲ, ਧਾਨ ਜਿਹਾ ਹੀ ਉੱਗਿਆ ਇਹ, ਹੋਰ ਤਾਂ ਕੋਈ ਕੱਖ ਨਹੀਂ ਹੈਗਾ। ਧਾਨ ਉੱਗਣੇ ਕਰਕੇ ਥੋੜਾ ਜਿਹਾ ਉਹ ਲੱਗੀ ਜਾਂਦਾ ਆ। ਬੂਟਿਆਂ ਦਾ ਦੇਖ ਲੈ ਕਿਆ ਹਾਲ ਬਣਿਆ ਪਿਆ,
हाँ आए
ਦੇਖ ਲੈ, ਐ ਧਨੁਸ਼ ਬਣਿਆ ਪਿਆ ਟੁੱਟ ਕੇ ਉਹਨਾਂ ਦਾ। ਚੱਲ ਗੁੱਡੋ ਫਿਰ।
हाँ जी हाँ जी, तीनों बंदे।
ਤਿੰਨੇ ਬੰਦੇ ਆ, ਬਾਕੀ ਕਿੱਧਰ ਗਏ?
बाकी दो बंदा जगदीप में,
बाकी गाड़ी पर गया और दो बंदा
ਹਾਂ,
दो गोलू।
गोलू में
ਗੋਲੂ ਦੇ। ਅੱਛਾ
और तीन बंदा अपना।
ਅੱਛਾ, ਚੱਲ ਠੀਕ ਆ।
हाँ जी।
ਚਲੋ
नहीं मुड़ता है।
ਐ ਨਤੀਆ, ਮੈਂ ਅਠਾਸੀ ਗੰਨੇ ਨੇ ਫਟਾਰਾ ਬਥੇਰਾ ਕਰਦਾ ਥੱਲੇ ਤੇ, ਦੇਖ ਲੈ ਚਾਰ ਚਾਰ ਪੰਜ ਪੰਜ ਡੱਕੇ। ਪਰ ਇਹ ਪੜਾ ਜਿਹਾ ਪਤਾ ਨਹੀਂ ਕਾਹਤੇ ਪੈ ਰਿਹਾ ਯਾਰ।
बीमारी लग गया।
ਸਪਰੇਅ ਵੀ ਕਰ ਲਿਆ ਸੁੰਡੀ ਦੀਆਂ ਦੋ ਤਿੰਨ, ਜੂੰ ਜੀ ਪਈ ਵੀ ਤੀ ਪਹਿਲਾਂ।
ये दिखाइए एक बार इधर।
ਨਾ ਸਪਰੇਅ ਵੀ ਕਰੀ ਆ ਮੈਂ ਇਹਨੂੰ, ਦੇਖ ਲਾ ਵੀ ਤੂੰ ਸਾਰੇ ਨੂੰ ਦੋ ਤਿੰਨ ਸਪਰੇਹਾਂ ਹੋ ਲਈਆਂ, ਪੱਤੇ ਪਲੇ ਹੋ ਰਹੇ ਆ।
हम्म, बीमारी है।
ਹੈ ਤਾਂ ਕੋਈ ਘਾਟ ਵਾਧੇ ਐ ਤਾਂ ਚੱਲ ਦੇਖਦੇ ਆ, ਕੋਈ ਨਹੀਂ। ਅੱਜ ਗੁੱਡੋ ਫਿਰ ਇਹਨੂੰ ਚੈੱਕ ਕਰਦੇ ਆ ਕਾਹਦੀ ਘਾਟ ਵਾਧ ਆ। ਸੁੰਡੀ ਦਾ ਵਿੱਚ ਦਿਖਦੀ ਨਹੀਂ ਕੋਈ, ਨਾ ਕੀੜੀ ਦਿਖਦੀ ਆ, ਕਿਉਂਕਿ ਸਪਰੇਅ ਕਰ ਲਈ ਤੀ ਨਾ। ਸਪਰੇਅ ਕਰਨੇ ਤੇ ਬਾਅਦ ਫਰਕ ਆ, ਉਦੋਂ ਦਾ ਫਰਕ ਪੈ ਗਿਆ। ਉਹ ਜਿੱਦਣ ਦੀ ਸਪਰੇਅ ਕਰੀ ਆ ਆਪਾਂ ਨੇ, ਫਿਰ ਵੀ ਪਹਿਲਾਂ ਜ਼ਿਆਦਾ ਹੋ ਗਏ ਤੇ
ये गन्ना तगड़ा नहीं होगा।
ਤਕੜਾ ਤੇਰੇ ਸਾਹਮਣੇ ਕਰਕੇ ਦਿਖਾਉਣਾ ਤੈਨੂੰ। ਇਹ
होगा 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 तगड़ा।
ਇਹ ਵਧੀਆ ਹੀ ਨਹੀਂ ਹੈਗਾ, ਥੱਲੇ ਤੇ ਕਿੱਕਣਾ ਫੁੱਟਿਆ ਵੱਲ ਦੇਖ।
होगा तगड़ा।
ਅੱਠ ਅੱਠ ਦਸ ਦਸ ਗੰਨੇ ਤਾਂ ਨਿਕਲਿਆ ਇਹਦੇ, ਹੋਰ ਕਿੰਨੇ ਕਿੰਨੇ ਕਰਨੇ ਆ ਹੁਣ?
हाँ है तो आठ आठ, लेकिन गिरी तो
नहीं रे, तगड़ा है तो।
ਉਹ ਤਾਂ ਰੇਹ ਨੇ ਕਰਨਾ। ਉਹ ਜਿੰਨੀ ਖੁਰਾਕ ਪਾਵਾਂਗੇ ਉਹਨਾਂ ਤਕੜਾ ਹੋਊ। ਬਸ ਜੰਮ ਸਹੀ ਚਾਹੀਦਾ।
अपने वाले आई बीज है, ये फिर भी देखते रहे।
ਹਾਂ, ਉਹ ਰਹਿਣਾ ਤਾਂ ਬਰੀਕ ਹੀ ਹੈ ਨਾ, ਅਠਾਸੀ ਨਾਲ ਮੋਟਾ ਥੋੜ੍ਹਾ ਹੋਣਾ। ਅਠਾਸੀ ਥੋੜ੍ਹਾ ਮੋਟਾ ਹੁੰਦਾ ਹੁਣ, ਇਹ ਕਿਤੇ ਅਠਾਰਾਂ ਗੰਨਾ ਥੋੜ੍ਹਾ ਆ ਵੀ ਜਿਹੜਾ ਮੋਟਾ ਹੋਊਗਾ। ਇਹ ਅਠਾਸੀ ਆ, ਰਹਿਣਾ ਇਹਨੇ ਬਰੀਕੇ ਆ, ਪਰ ਆਏ ਆ ਵੀ ਹੋ ਬਥੇਰਾ ਹੋਣਾ। ਚੱਲ ਗੁੜ ਦੋ ਐ ਚੰਗੀ ਤਰ੍ਹਾਂ ਹੁਣ।
ਇਹ ਆਦਤ ਤੈਨੂੰ ਵੀ।
ਲਓ ਜੀ, ਜਗਦੀਪ ਕੋ ਖੇਤ ਚ ਪੁੱਜੇ ਆ। ਕਿਆ ਕਹਿੰਦੀ ਪਨੀਰੀ?
ਮੇਰੀ ਵਧੀਆ ਜੀ, ਤੇਰੇ ਸਾਹਮਣੇ ਹੀ ਆ।
ਦੇਖ ਤਾਂ ਪੱਟ ਕੇ, ਪੱਟ ਕੇ ਦੇਖ ਤਾਂ ਕਿੱਡੀ ਹੋ ਗਈ।
ਹੈਂ, ਤੂੰ ਦੇਖ ਅੱਜ ਤਾਂ ਹੁਣ।
ਉਹ ਰੋਜ਼ ਸਟੇਟਸ ਲਾਈ ਜਾਂਦਾ ਤੂੰ। ਓ ਦੇਖ ਤਾਂ ਲਾਉਣੇ ਵਾਲੀ ਹੋਈ ਕਿ ਨਹੀਂ? ਪਾਣੀ ਛੱਡੀ ਹੈਗਾ
ਨਹੀਂ ਹੈ ਤਾਂ ਗਿੱਲੀ ਉਹ ਲਾਉਣ ਤਾਂ ਮੈਂ ਪਾਣੀ ਲੱਗਿਆ ਤਾਂ ਮੈਂ।
ਨਾ? ਇਹ ਨਹੀਂ, ਖੇਤ ਚ ਪਾਣੀ।
ਹਾਂ, ਅੱਛਾ, ਖੇਤ 'ਚ ਪਾਣੀ ਤਾਂ ਛੱਡੇ ਦੇਣਾ।
ਕਿੰਨੇ ਦਿਨ ਦੀ ਹੋ ਗਈ ਅੱਜ ਇਹ?
ਕਿੰਨੀ ਤਰੀਕ ਅੱਜ?
ਅੱਜ ਨੌ ਹੋ ਗਈ ਮੈਨੂੰ ਲੱਗਦੀ।
ਲਓ ਨਾ, ਦਸ ਹੋ ਗਈ ਨਾ, ਗਿਆਰਾਂ ਹੋ ਗਈ ਨਾ, ਦਸ ਹੋ ਗਈ, ਦਸ ਆ, ਦਸ ਤਰੀਕ ਆ ਭਾਈ।
ਵਧੀਆ, ਦਸ ਤਾਂ ਨਹੀਂ ਹੈਗੀ ਯਾਰ ਅੱਜ। ਲੈ ਹਾਂ ਹਾਂ, ਦਸ ਹੋ ਗਈ,
ਹੈਗੀ ਆ ਲਾਉਣ ਜੋਗੀ ਤਾਂ
ਹੋ ਗਈ ਲਾਉਣ ਜੋਗੀ। ਹੂੰ, ਆਹਾ
ਪੰਦਰਾਂ ਸੋਲਾਂ ਤੱਕ ਕਹਿੰਦੇ ਆ ਭਈਏ
ਇੱਕ ਵੇਰੀ
ਇਹ। ਹਾਂ, ਚਾਰ ਸੌ ਅਠਾਹਠ ਇਹ ਬੀਜੀ, ਇਹਦਾ ਤਰੀਕ ਯਾਦ ਨਹੀਂ ਯਾਰ ਕਿਹੜੀ ਨੂੰ ਬੀਜੀ ਹੋਈ ਆ ਤੁਹਾਨੂੰ।
ਇਹ ਵੀ ਵਧੀਆ ਜੰਮੀ ਵੀ ਆ।
ਹੈ ਹਾਂ
ਛੱਬੀ ਆ ਕਹਿੰਦੀ, ਛੱਬੀ ਵੀ ਠੀਕ ਆ। ਛੱਬੀ ਬੀਜ ਮੈਨੂੰ ਬਰੀਕ ਲੱਗਦਾ ਹਨਾ, ਛੱਬੀ ਦਾ ਬੀਜ ਨੇੜੇ ਲੱਗਦਾ।
ਹੈ ਹਾਂ, ਛੱਬੀ ਦਾ ਉੱਨੀ ਕਿਆਰੀ ਉਹ ਸਮਝ ਲਾ, ਉਹ ਚ ਸੋਲਾਂ ਕਿੱਲੋ ਪਾਇਆ ਤਾਂ ਇਹਦੇ ਚ ਵੀਹ ਕਿੱਲੋ ਪਾਤਾ।
ਹਾਂ, ਤਾਂ ਹੀ ਫਿਰ ਨੇੜੇ ਆ।
ਹਾਂ, ਥੋੜਾ ਨੇ ਉਹ ਕਾਲਾ ਕਹੀ ਗਿਆ, ਕਹਿੰਦਾ ਸੰਗ ਉਹ ਸਿੱਧੀ ਆ, ਸਿੱਧੀ ਆ।
ਦੇਖ
ਮੈਂ ਚੱਲ ਇਹ ਚ ਉਨਾ ਉਨਾ ਪਾ ਕੇ ਦੇਖ ਲੈ।
ਕਾਂ ਨੂੰ ਸਿੱਧੀ ਆ, ਮਿਣ ਕੇ ਪਾਇਆ ਤਾਂ ਹੈਗਾ ਤਾਂ ਆਪਾਂ ਨੇ ਕਿਆਰੀਆਂ ਨਾ।
ਹਾਂ ਹਾਂ, ਆਹ ਪਤਾ ਨਹੀਂ ਕਿੰਨੀ ਤਰੀਕ ਦਾ ਹੁਣ
ਅੱਗੇ ਤਾਂ ਜਦ ਲਿਖ ਲੈਂਦਾ ਤੂੰ।
ਲਿਖੇ ਨਹੀਂ ਹੋਇਆ ਸ਼ਾਇਦ।
ਠੀਕ ਆ ਇਹ ਵੀ
ਹੋ ਜਾਣੀ ਜਦ ਤੱਕ
ਆਰਾਮਦਾਰੀ ਗੱਲ।
ਵੀਹ ਬਾਈ ਤੱਕ
ਹਾਂ ਵੀਹ ਬਾਈ ਤੱਕ ਐਨ ਹੋਇਆ ਹੋਣੀ।
ਦਸ ਦਿਨ ਬਹੁਤ ਆ।
ਦਸ ਦਿਨ ਪੰਜ ਦਿਨੇ ਬਹੁਤ ਹੁੰਦੇ ਆ।
ਹੂੰ ਠੀਕ ਆ।
ਚੱਲ ਚਰੀ ਪਹਿਲਾਂ ਮੈਨੂੰ ਉਮੀਦ ਨਹੀਂ ਸੀ ਵੀ ਹੋਇਆ ਉਹ।
ਉਹ ਯਾਰ ਇਹ ਚ ਲੀਡਰ ਕਰੀ ਹੋਈ ਆ, ਮੈਨੂੰ ਤਾਂ ਆਪ ਨਹੀਂ ਉਮੀਦ। ਮੈਂ ਤਾਂ ਭੈਣੀ ਵੀ ਕੱਲ ਰੌਣੀ ਜੇ ਕਰਿਆ, ਮੈਂ ਉੱਥੇ ਬੀਜ ਲਵਾਂ ਜੇ ਨਾ ਲੋਟ ਆਈ।
ਹਾਂ
ਜਿਹੜੀ ਵੱਢ ਵੁੱਢ ਕੇ ਡੰਗਰਾਂ ਨੂੰ ਪਾ ਕੇ ਮਾਂ ਸਾਲੀ ਪਾ ਕੇ ਉੱਥੇ ਬੀਜ ਲਾਉਂਦੇ ਆ ਫਿਰ ਤੇਰੇ ਹਿਸਾਬ ਨਾਲ।
ਚੱਲ ਆ ਗਈ ਲੋਟ ਹੁਣ ਤਾਂ ਮੇਰੇ ਹਿਸਾਬ ਨਾਲ ਆ ਗਈ। ਪਹਿਲਾਂ ਮੈਨੂੰ ਐਂ ਲੱਗਦਾ ਤਾ ਵੀ ਪਾਣੀ ਨੇ ਦੱਬ ਲੈਣੀ ਜਿਹੜਾ ਲਾਇਆ ਤਾਂ।
ਪਾਣੀ ਨੇ ਨਹੀਂ ਦੀ ਸਾਲੀ ਜੰਮੀ ਬਥੇਰੀ ਦੀ, ਪਾਣੀ ਲੱਗੇ ਦੇ ਬਾਅਦ ਸਾਲੀ ਨਿੱਗਰੇ ਗਈ ਜਗਣਾ ਥੱਲੇ ਨੂੰ।
ਹਾਂ ਉਹੀ ਹੋ ਗਿਆ ਤਾਂ ਵੀ ਥੱਲੇ ਨੂੰ ਚ ਗਈ।
ਹਾਂ ਤਾਂ ਬਾਈ ਇਹਨੂੰ ਪਾਣੀ ਲਾਉਣ ਲੱਗਿਆ ਤਾਂ ਰਾਤ ਯੂਰੀਆ ਪਾਇਆ ਦਾ ਇਹ ਚ, ਢਲੀਆਂ ਜੀਆਂ ਪੈ ਗਈਆਂ ਸਾਲੀ ਚ ਨਾ।
ਇਹਨੂੰ ਤਲੀਆਂ ਤਾਂ ਹੀ ਪਈਆਂ, ਪਾਣੀ ਨੇ ਦੱਬ ਲਈ ਤੀ ਨਾ। ਹੁਣ ਤਾਂ ਵਧੀਆ ਹੋਇਆ ਜੀ, ਮੈਂ ਦੇਖੀ ਅੱਜ
ਪਾਣੀ ਵੀ ਸਾਲਾ ਲਾਇਆ ਤਾਂ ਚੜਾ ਕੇ ਤਾਂ ਉਹਨੂੰ।
ਹੋ ਜਾਂਦਾ। ਪਹਿਲਾਂ ਪਾਣੀ ਦੱਬ ਲੈਂਦਾ ਯਾਰ।
ਹਾਂ ਹੋ ਜਾਣੀ।
ਨਾ ਨਾ ਪੂਰੀ ਪੂਰੀ ਐਨ। ਚਲੋ ਜੀ Malkeet bai ਕੋਲ ਪਹੁੰਚੇ ਆਪਾਂ।
ਲੱਗੇ ਭਾਈ ਪਨੀਰੀ ਬੀਜ ਕੇ ਆ ਗਏ ਆ, ਹੁਣ ਲੱਗੇ ਬੂਟੇ ਮਿਲਣ। ਮੈਂ ਕਿਹਾ ਦੇਖਿਆ ਤੇ ਗੈਸ ਜਿਹਾ ਕਰ ਲਿਆ ਪੂਰਾ ਠੀਕ ਨੀ ਪੰਮੇ, ਮਿਣ ਕੇ ਐਨ ਲਿਖ ਲੈ ਕਾਪੀ ਪਰ।
ਇਹ ਬੂਟਿਆਂ ਦਾ, ਹਾਂ ਇਹਦੇ ਬੂਟਿਆਂ ਦਾ ਸੌਦਾ ਹੁੰਦਾ, ਦੇਖਦੇ ਆ ਵੀ ਕਿਆ ਪ੍ਰੋਸੈਸ ਨਿਕਲਦਾ ਹੁਣ, ਕਿੰਨੇ ਬੂਟੇ ਆ,
ਕਿੰਨੇ ਮੋਟਾਈ ਆ, ਕਿੰਨੇ ਕ ਗਏ ਆ।
ਕਿੰਨੀ ਮਟਾਈ ਦੀ ਪਤਾ ਲੱਗ ਜਾਣਾ। ਲੰਬਾਈ ਤਾਂ ਬੂਟੇ ਦੀ ਬਹੁਤ ਆ, ਲੰਬਾਈ ਦੀ ਕੋਈ ਘਾਟ ਨਹੀਂ।
ਨਾ ਨਾ ਵੀ ਮਟਾਈ ਵਾਲੇ ਦੇਖ
ਲੰਬਾਈ ਬਹੁਤ ਹੈ।
ਹਾਂ ਹਾਂ ਉਹ ਪਤਾ ਲੱਗ ਜੂ ਮਾੜਾ ਜਿਹਾ, ਆਪਣਾ ਅੰਦਾਜ਼ਾ ਹੋ ਜਾਂਦਾ।
ਵੀ ਕਿੰਨੇ ਮੋਟੇ ਬੂਟੇ ਆ, ਉਹ ਦੇਖ ਲਓ ਆਪਣੇ।
ਜਿਹੜੇ ਪੰਮੇ ਆ ਦੂਏ ਪਤਲੇ ਤਾਂ ਛੱਡੀ ਜਾਣੇ ਉੱਪਰ ਨੇ,
ਇਹ ਆਪਾਂ ਹੀ ਛੱਡ ਦੇਣੇ,
ਇਹ ਤਾਂ ਬਾਲਣ ਜੇ ਆ।
ਛੱਡੇ ਦੇਣੇ ਇਹ। ਹਾਂ ਠੀਕ ਆ,
ਇਹ ਬਾਲਣ ਚ ਛੱਡ ਦੇਣੇ ਸਭ ਆਪਾਂ ਮੇਨੇ ਮਿਲਣੇ ਆ।
ਠੀਕ ਆ।
ਉਹ
ਚੱਲ ਆ ਜਾ
ਦੂਆ ਸ਼ਾਮ ਨੂੰ
ਬਈ ਕੱਪ।
ਦੇਖੀਏ, ਕਰੀਏ ਸ਼ੁਰੂ।
ਮਿਲ ਲੂਗਾ, ਹੁਣ ਨੂੰ ਮਿਲ ਲੈਂਦੇ ਆ।
ਹੂੰ ਸਰਪੰਚ ਸਾਹਿਬ ਨਾਲ ਆਏ ਨੇ ਕਾਪੀ ਪੈਨ ਚੱਕ ਕੇ।
ਹਾਂ ਕਰ ਇੱਧਰ ਕੁਝ ਵੀ ਫਿਰ। ਉਹ ਆਪਾਂ ਹੁਣ ਯਾਰ ਕੰਮ ਪੱਕਾ ਕਰੀਦਾ,
ਪੱਕਾ ਕਰਦਾ ਹੁਣ
ਇਹ ਤਾਂ ਹੈ।
ਕੱਚਾ ਕੰਮ ਅਸੀਂ ਕਦੇ ਕਰਿਆ ਹੀ ਨਹੀਂ ਹੈਗਾ।
ਉਦੋਂ ਸਰ ਉਦਣ ਅਸੀਂ ਕੱਚਾ ਕਰ ਲਿਆ, ਉਦੋਂ ਫਿਰ ਬਾਅਦ ਚੋਂ ਗਲਤ ਹੋ ਗਿਆ ਤਾਂ ਆ ਦੇ
ਉੱਚਾ ਪਾ ਬਾਈ ਆਪਣੇ ਆਪਣੇ ਬਰਾਬਰ ਸਿਰ ਬਰਾਬਰ ਚ ਪਾ ਇੱਥੋਂ ਤੂੰ।
ਇਹ ਇੱਥੇ ਪਾਵਾਂ ਫਿਰ ਬਰਾਬਰ ਹੈ।
ਹਾਂ ਹਾਂ
ਬਲ ਪੈ ਗਿਆ ਚਾਚੇ।
ਤਾਂ
ਕੋਈ ਨਹੀਂ ਬਲਦਾ,
ਨਹੀਂ
ਦੋ ਤਿੰਨ ਸਿੱਧਾ ਹੋਊਗਾ ਹੁਣ ਕਿੱਧਰ ਨੂੰ ਹੈ।
ਕੋਈ ਚੱਕਰ ਨਹੀਂ।
ਲਿਆ ਮੈਂ ਦੇਖਾਂ ਨਹੀਂ।
ਬਸ ਬਲਦਾ ਕੋਈ ਚੱਕਰ ਨਹੀਂ, ਤੂੰ ਐ ਪਾ ਦੇ।
ਲੈ ਇਕੱਤੀ ਹੈ,
ਇਕੱਤੀ ਦਾ ਭਾਈ।
ਫੇਰ
ਲੈ ਬਈ ਲਿਖੀ ਜਰਾ
ਲਿਖੀ ਜਾਣਾ ਮੈਂ, ਪਾਈ ਚੱਲ ਤੂੰ ਫਟਾਫਟ ਛੱਡ।
ਪਾਉਣਾ ਵੀ ਸਿਰ ਕੋਲੇ ਆ ਮੈਂ ਹੁਣ ਸਿੱਧਾ।
ਹਾਂ ਉੱਚਾ ਪਾ ਇਹਨ
ਹਾਂ
ਭਾਈ ਤੁਸੀਂ ਤੁਸੀਂ ਵੀ ਤਜਰਬੇ ਦੇਖੀ ਜਾਓ।
ਚੌਵੀ
ਲੈ ਹੋਰ ਕਾ ਦੇਖੋ ਹੁਣ ਇਹ ਚੀਜ਼ ਦਾ ਪਤਾ ਤਾਂ ਲੱਗੇ ਵੀ ਕਿੰਨੇ ਕੁ ਓਵਰ ਦੇ ਹੈਗੇ ਆ, ਕਿੰਨੇ ਕੁ ਅੰਡਰ ਵਿੱਚ ਕਾਹਦੇ ਚ ਆਉਂਦੇ ਆ।
ਹੂੰ ਤੇਈ ਦਾ, ਤੇਈ ਦਾ ਹੋਊਗਾ। ਇੱਕੀ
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 ਆ ਵੀ ਚੌਵੀ ਦਾ ਹੀ ਆ ਤੇਰਾ।
ਹੈਗਾ ਚੌਵੀ ਦਾ ਇਹ।
ਹੂੰ
ਉਹ ਤੂੰ ਮਜ਼ਾ ਪਾਉ।
ਉਹ ਕੋਈ ਨਹੀਂ, ਜਿੱਥੇ ਤੇ ਪੈਂਦਾ ਪਾ ਦੇ,
ਮਾੜਾ ਮੋਟਾ ਤਾਂ ਉੱਧਰ ਇੱਧਰ। ਹਾਂ ਚੌਵੀ ਹੋਵਾ ਬਲ ਪੈਂਦਾ ਜਿਹੜਾ
ਚੌਵੀ ਹੋਇਆ ਸਮਝ ਲਾ, ਤੇ ਤੇਈ ਰੱਖ ਲੈ ਤੂੰ
ਕੋਈ ਨਹੀਂ।
ਚੌਵੀ ਕਿੰਨੇ
ਇਹ ਛੱਡ ਦਈਏ ਕਿ ਲਾ ਦਈਏ ਵੀ ਪਾ ਦੇ।
ਲੈ। ਇਹ ਤਾਂ ਚਾਹੀਦਾ, ਇਹ ਤਾਂ ਠੀਕ ਆ।
ਐ ਤਾਂ ਓਵਰ ਚ ਆਉਂਦਾ ਹੁਣ ਤਾਂ ਦਸ ਇੰਚ ਦੇ ਉੱਪਰ ਓਵਰ ਆ,
ਹਾਂ
ਵੀ ਲੱਗਣ ਦੇ।
ਸੋਲਾਂ ਏ।
ਸੋਲਾਂ ਹੈ
ਇਹਨੂੰ ਰਹਿਣ ਦੇ, ਟੁੱਟ ਗਿਆ ਇਹ, ਪਾਉਣਾ ਊਂ ਪਾ ਦਿੰਦੇ ਚੱਲ ਇਹ ਵੀ ਵਿੱਚ
ਪਾ ਕੇ ਦੇਖ ਲਾ।
ਪਾ ਦੇ।
ਦੂਜੀ ਸਾਈਡ ਨੂੰ ਘੁਮਾ ਚਾਚਾ ਵੀ ਤਾਂ ਤੇਈ ਦਾ ਬਾਈ ਬਾਈ ਤੇਈ ਦਾ।
ਪਾਈ ਆ।
ਲੈ ਹੁਣ ਆਪਾਂ ਐ ਕਰਨਾ, ਇਹ ਸਾਰੇ ਮਿਣਦੇ ਨੇ ਇਕੜੇ ਹੀ।
ਹੂੰ
ਆਇਆ ਹੁਣ ਮਾੜਾ ਇਹਨੂੰ ਇੱਧਰ ਨੂੰ।
ਆਇਆ ਤੂੰ ਦੱਸੀ ਜਾ ਹੁਣ।
ਹੁਣ ਤੂੰ ਇਹ ਮਿਣ ਕੇ ਆਪਾਂ ਨੇ ਬਸ ਫੋਨ ਨੂੰ ਕਰਦੇ ਬੰਦੇ ਨੇ, ਕੋਈ ਨਹੀਂ, ਬਾਅਦ
ਲੈ ਤੂੰ ਫੋਨ ਫੜ ਚਾਚੇ ਜਿਆਦਾ ਮੈਂ
ਫੇਰ ਲਾਉਂਗੇ।
ਵਿੱਚ ਫਿਰ ਆਪਾਂ ਮਿਣ ਕੇ ਫਿਰ ਦੇਖਦੇ ਆ ਕਿਆ ਪ੍ਰੋਸੈਸ ਆ।
ਆਹੋ ਚੱਲ ਠੀਕ ਆ, ਹਾਂ ਗੱਲ
ਕਿਆ ਹੈ ਜੇ ਫੋਨ ਹੁਣ ਸਾਰਿਆਂ ਮੈਂ ਫਿਰ ਗਿਆ, ਫਿਰ ਤਾਂ ਪੰਜ ਘੰਟੇ ਦੀ ਬਣਨੀ ਹੈ ਇਹ।
ਫਿਰ ਤਾਂ ਪੰਜ ਘੰਟੇ ਫੋਨ ਪਰੇ ਲੈ ਜਾਣੇ ਉਹਦੇ ਗਾਣੇ।
ਹਾਂ, ਨਾ ਠੀਕ ਆ ਹੁਣ ਸਾਰੇ।
ਚੱਲ ਠੀਕ ਆ ਜੀ।
ਚਲੋ
ਲੈ ਵੀ ਬੂਟੇ ਕਰ ਲਏ ਸਾਰੇ ਰੈਡੀ, ਲਿਖ ਲਈਆਂ ਲਾਈਨਾਂ। ਹੁਣ ਇਹਨਾਂ ਦਾ ਐਸਟੀਮੇਟ ਬਣਾਉਂਦੇ ਆ ਵੀ ਕਿੰਨੇ ਕੁ ਓਵਰ ਦੇ ਇਹਦੇ ਵਿੱਚ, ਕਿੰਨੇ ਕੁ ਅੰਡਰ ਆ, ਕਿੰਨਾ ਕੁ weight ਹੋਊਗਾ, ਅੰਦਾਜ਼ਾ ਲਾਉਂਦੇ ਆ ਬੈਠ ਕੇ, ਦੇਖਦੇ ਆ ਕਿੰਨੇ ਕੁ ਬਣਦੇ ਆ। ਓਵਰ ਦੇ ਬੂਟੇ ਘੱਟ ਆ
ਹੂੰ
ਘੱਟ ਆ, ਆਹੀ ਦੋ ਲਾਈਨਾਂ ਜ਼ਿਆਦਾ
ਮੇਰੇ ਹਿਸਾਬ ਨਾਲ ਵੀ। ਹੁਣ ਦੇਖ ਲਾ ਵੀ ਤੂੰ ਇੱਕ ਦੋ ਤਿੰਨ, ਉਹ ਬਾਹਰਲੀ ਲਾਈਨ 'ਚ ਤਿੰਨ ਚਾਰ ਕੁ ਬੂਟੇ ਆ ਸਾਰੇ।
ਹੂੰ ਜਿਹੜੇ ਫੁੱਲ ਉੱਪਰ ਚ ਆਉਂਦੇ ਆ।
ਹਾਂ, ਜਿਹੜੇ ਚੌਵੀ ਇੰਚ ਦੇ ਉੱਪਰ ਆ।
ਉੱਪਰ ਤਾਂ ਹੁਣ ਦਸ ਫੁੱਟ ਵੀ ਸਟਾਰਟ ਹੋ ਜਾਂਦਾ।
ਹੁਣ ਤਾਂ ਦਸ ਵਜੇ ਸਟਾਰਟ ਹੋ ਜਾਂਦਾ, ਜਿਹੜੇ ਜਿਹੜੇ ਚੌਵੀ ਦੇ ਉੱਪਰ ਆ।
ਹੁਣ ਤਾਂ ਦਸ ਫੁੱਟ ਸਟਾਰਟ ਹੁੰਦਾ। ਹੂੰ
ਵੀਹ ਬਾਈ ਵੀਹ ਬਾਈ ਵੀਹ ਬਾਈ ਇੱਕ ਨਾ।
ਹੂੰ
ਇੱਥੇ ਹੀ ਆ ਸਾਰੇ। ਹਾਂ
ਚੱਲ ਕੋਈ ਨਹੀਂ ਜੀ,
ਦੇਖੋ ਐਸਟੀਮੇਟਰ ਲਾ ਕੇ ਹੁਣ ਕਿਆ ਕਹਿੰਦਾ।
ਆਪਾਂ ਨੂੰ ਵੀ ਪਤਾ ਲੱਗਿਆ ਵੀ ਕਿਆ ਕੁਛ ਆ ਭਾਈ, ਵੀ ਘਾਟਾ ਤਾਂ
ਆਪਾਂ ਨੂੰ ਵੀ ਪਤਾ ਲੱਗ ਜੂ।
ਹਾਂ ਹਾਂ ਹੋਰ
ਨਹੀਂ ਖਾਂਦੇ, ਖੜਾਏ ਵੀ ਆ ਪੰਜ ਸਾਲ ਹੁਣ,
ਪਰ ਹੁਣ ਆਏ ਆ ਵੀ ਹੁਣ ਇਹਦੇ ਆਦੋ ਵਾਲੇ ਬੂਟੇ ਪੱਟ ਹੋ ਗਏ, ਜੇ
ਹੁਣ ਲੱਗ ਜਾਣ ਬੂਟੇ ਉਹਦੇ ਤਾਂ ਵਧੀਆ ਹੈ।
ਦੁਬਾਰਾ ਤਾਂ ਬਰਾਬਰ ਰਲ ਜੂਗੇ, ਬਰਾਬਰ ਰਲ ਜੂਗੇ ਦੋਵਾਂ ਦੇ।
ਹੂੰ
ਜੇ ਦੂਏ ਬੜੇ ਹੋ ਗਏ ਉਹਨਾਂ ਨੇ ਫਿਰ ਢਾ ਲੈਣੇ।
ਫੇਰ ਨਹੀਂ
ਹੂੰ
ਚੱਕਰ ਆਹ ਹੈ।
ਫੇਰ ਨਹੀਂ ਚੱਲਣਾ ਬੂਟੇ ਉੱਕਣਾ।
ਚਲਾਂਗ ਵਾਲੇ
ਫਿਰ ਤਿੰਨ ਲਾਈਨਾਂ ਲੱਗੂਗੀਆਂ ਫਰਕ ਛੱਡ ਕੇ, ਗੱਬੇ ਗੱਬੇ ਤਿੰਨ ਲੱਗਣੀਆਂ ਫਿਰ।
ਗੱਬੇ ਗੱਬੇ ਹੈ ਨਾ। ਹਾਂ,
ਹੁਣ ਲੱਗੀਆਂ ਪੰਜ, ਦੋ ਲਾਈਨਾਂ ਦਾ ਫਰਕ ਪੈਂਦਾ ਫਿਰ।
ਪੰਜ ਉਹ ਢਾ ਲੈਂਦੇ ਆ।
ਹੂੰ ਚੱਲ ਦੇਖਦੇ ਹੋ ਚਲੋ।
ਚੱਲ ਚਲੀਏ ਫਿਰ। ਪੈਰ
ਬਾਕੀ ਭਾਈ ਲਾਉਣੇ ਹੁਣ ਉੱਥੇ ਬਹਿ ਕੇ ਐਸਟੀਮੇਟ, ਪੈਰ ਪੂਰ ਧੋਣੇ ਆ, ਖੇਤ ਗਿੱਲੇ ਕਰੇ ਵੇ, ਕਹਿੰਦੇ ਮਿਣ ਦੋ।
ਆਹ ਪਾ ਗਏ ਆ।
ਚੱਕ ਮੋਟਰਸਾਈਕਲ ਹੁਣ ਕਿੱਥੇ ਆ?
ਆ ਪੈਰ ਧੋ ਲਈਏ। ਆਰੇ ਖਾਲ ਚੱਲਦੀ
ਅੱਛਾ ਖਾਲ ਚੱਲਦੀ ਭਾਈ, ਚਿਕੜੋ ਚਿਕੜੀ ਕਰਤੇ ਆ। ਦੇ ਲੈ ਆਜ ਕਹਿਣਾ ਚਾਚੇ ਬੂਟਾ ਚੱਲਿਆ।
ਆਹ ਲਵਾਈ ਵਧੀਆ ਸਭ ਤੇ, ਆਹ ਲਵਾਈ ਲਾਉਣੀ ਹੈ ਗਾਹਾਂ ਨੂੰ।
ਹਾਂ ਮੈਂ ਵੀ ਲਾਈ ਵੀ ਇਹੀ ਆ, ਮੇਰਾ ਬੂਟਾ ਮੇਰਾ ਬੂਟਾ ਇੱਕਣਾ ਹੀ ਆ ਮੇਰਾ ਬੂਟਾ ਸਾਰਾ।
ਹਾਂ ਇਹੀ ਲਾਉਣੀ ਆ, ਇਹਨੇ ਬੂਟਾ ਮਾੜਾ ਹੀ ਰਹਿੰਦਾ, ਮੈਂ ਇੱਕ ਸਾਲ ਬੂਟਾ ਚੱਲਦਾ। ਹਾਂ
ਮੈਨੂੰ ਕਹਿੰਦਾ ਬੂਟੇ ਘੱਟ ਲਾ ਦੇ ਬਾਈ, ਮੇਰਾ ਲੱਗ ਗਿਆ ਡੇਢ ਕਿੱਲੇ ਚ ਕੋਈ ਚਾਰ ਸੌ ਦਸ ਬੂਟਾ ਲੱਗ ਗਿਆ ਦਾ।
ਤੇ ਡੇਢ ਕਿੱਲੇ ਚ ਬਹੁਤ ਆ ਫਿਰ।
ਹਾਂ ਹੋਰ ਕਿੰਨਾ ਕੁ ਚਾਹੀਦਾ ਹੁਣ?
ਹੋਰ ਬਹੁਤ ਹੈ।
ਏਦਾਂ
ਹੈਂ ਹਾਂ ਇੱਕਣਾ ਹੈ, ਬਾਰਾਂ ਬਾਈ ਬਾਰਾਂ ਹੈ, ਦੋਨੇ ਸਾਈਡ ਨੂੰ ਬਾਹੀ ਹੈ।
ਕਿੰਨੇ ਤੇ ਹੈ?
ਗੜਾਈ ਬਚਾਉਂਦੀ ਯਾਰ, ਹੋ ਗੜਾਈ ਨੇ ਵੀ ਬਚਾ ਦੇਣਾ।
ਆਹੋ
ਆਓ ਜਿਕਣਾ ਦਾ ਬੂਟਾ ਨਹੀਂ ਬਈ, ਉਹ ਪਹਿਲਾਂ ਪਿਆ ਉਹੋ ਜਿਹੇ ਬੂਟੇ ਹੋ ਗਏ ਮੇਰੇ ਸਾਲ ਦੇ, ਉਹ ਜਿਹੜਾ ਉੱਪਰਲੇ ਉਹੀ ਕਹਿੰਦਾ, ਉਹ ਪਰਾਂ ਵਾਲੇ ਜ਼ਿਆਦਾ,
ਇਹ ਵੀ ਸਾਲ ਦਾ ਹੀ ਆ ਇਹ।
ਹੈ
ਉਹ
ਹਾਂ, ਉਹ ਦੋ ਸਾਲ ਦੇ।
ਉਹ ਦੋ ਸਾਲ ਦੇ ਆ ਸਾਲ
ਉਹ ਦੋ ਸਾਲ ਦੇ ਜਿਹੜਾ ਉਹ ਪਹਿਲਾਂ ਹੀ ਬੂਟਾ ਹੈ ਉਹਦਾ ਦੋ ਸਾਲ ਵਾਲੇ ਦਾ, ਇਹੋ ਜਿਹੇ ਬੂਟੇ ਮੇਰੇ ਹੈਗੇ ਆ। ਇੱਥੇ ਤਾਂ ਕਿਤੇ ਗਈ ਨਹੀਂ ਇਹੋ ਜਿਹਾ ਬੂਟਾ।
ਉਹ ਇਹਦੇ ਮੈਂ ਇੱਕ ਸਾਲ ਬੂਟਾ ਚੱਲਦਾ ਬਾਈ,
ਹੂੰ
ਸਮਝਿਆ?
ਚੱਲ
ਚੱਲ ਬਾਈ। ਕੀ ਦੱਲੀ ਨੂੰ ਦੱਲੀ ਕਿੱਦਾਂ?
ਠੀਕ ਆ, ਸਤਿ ਸ਼੍ਰੀ ਅਕਾਲ।
ਠੀਕ ਨਹੀਂ ਹੈਗੀ, ਨੀਂਦ ਹੀ ਆਉਂਦੀ ਲੱਗਦੀ ਮੈਨੂੰ ਦੱਲੀ ਨੂੰ।
ਵਾਜੀ ਨੇ ਛੋਲੇ ਖਾਦੇ ਵੇ ਆ ਸਰੀਰ ਭਰ।
ਛੋਲੇ ਖਾਧੇ ਮੈਂ
ਅੱਜ ਗੇੜੇ ਟੁੱਟੇ ਵੇ, ਅੱਜ ਗੇੜੇ ਦਿੱਤੇ ਵੇ, ਪਤਾ ਨੀ ਕਿਆ ਪਲੇਟਾਂ ਖਾ ਕੇ ਦੱਲੀ।
ਦੋ ਦਿਨ ਖਾ ਗਿਆ।
ਦੋ ਤਿੰਨ ਨਹੀਂ, ਜ਼ਿਆਦਾ ਤੇ ਜ਼ਿਆਦਾ ਖਾ ਗਿਆ ਜ਼ਿਆਦਾ।
ਦੋ ਤਿੰਨ ਰਾਤ ਨਹੀਂ ਖਾਧੀਆਂ, ਦੋ ਦਿਨ ਤਾਂ ਮੈਂ ਖਾ ਗਿਆ ਜਾਂਦਾ ਹੁੰਦਾ, ਤੂੰ ਤਾਂ ਉੱਥੇ ਹੀ ਬੈਠਾ ਤਾ।
ਤਿੰਨ ਤਿੰਨ ਛੋਲੇ ਉਹਦੇ ਖਾ ਲਏ ਛੋਲੇ ਦੀਆਂ,
ਹੂੰ
ਹਾਂ,
ਪਾ ਦੋ ਕੋਲੀ ਉਹਦੀ ਖਾ ਕੇ ਚੌਲਾਂ ਦੀਆਂ ਚੌਲਾਂ ਦੀਆਂ।
ਚੌਲਾਂ ਦੀਆਂ ਮੈਂ ਗੱਠ ਬਣਨ ਨੂੰ ਤਿਆਰ ਆ ਫਿਰ।
ਮੇਰੀ ਨੀ ਬਣਦੀ ਹੈਗੀ ਗੱਠ, ਮੇਰਾ ਹੀ ਬਣਦੀ।
ਨਾਤੀ ਗੱਲ ਚੂਰ ਲਾਉਣੀ ਲੈ ਜਾ ਬਿੰਦਰ ਤੇ,
ਜਾ ਕੇ ਜਾ ਚਾਰ ਰੋਟੀ ਫੇਰ ਲੈ ਜਾ ਕੇ।
ਚੂਰਨ ਲੈ ਜਾ ਚੂਰਨ।
ਉਹ ਨਹੀਂ ਸਾਨੂੰ ਕੰਮ ਦੀ ਹੈਗੀ।
ਹਾਜਮੋਲਾ ਓ ਹਾਜਮੋਲਾ ਲਿਆ।
ਆਜ ਬੋਲੇ ਕਾ ਆਪਣੇ ਅੱਜ।
ਮੈਂ ਤੁਹਾਨੂੰ ਖਿਲਾਉਂਗਾ, ਮੈਂ ਤੁਹਾਨੂੰ ਖਿਲਾਵਾਂ।
ਆ ਜਾ ਰਾਤ ਨੂੰ ਫੇਰ ਉੱਧਰ ਹੁਣ ਲੰਗਰ ਉੱਥੇ ਲੜੀਆਂ ਲੜੀਆਂ ਪਾਉਂਦੀਆਂ।
ਹਾਂ ਹਾਂ, ਉਹ ਤਾਂ ਉਹ ਤਾਂ ਇਹ ਤਾਂ ਦੇਣ ਵਾਲਾ ਖਾਧਾ ਦੱਲੀ ਨੇ ਹਲੇ।
ਰਾਤ ਨੂੰ ਜਾਣਾ ਹੋਣਾ ਦਿੱਲੀ ਉੱਧਰ।
ਰੋਟੀ ਰੋਟੀ ਹਾਕਾ ਮਾਰ ਤੇ ਆ ਜਾਓ,
ਪੰਮੇ ਨੂੰ ਤਾਂ ਸੁਨੇਹਾ ਆਇਆ ਹੁਣ।
ਚੱਲ ਚੱਲਦੇ ਸੀ ਵੀ ਆਏ ਫਿਰ।
ਪੰਮੇ ਦਾ ਤਾਂ ਵਿੱਚ ਆ ਹੱਥ।
ਜਲੇਬੀਆਂ ਵੀ ਚੱਲਦੀਆਂ।
ਓਏ, ਪੰਮੇ ਦਾ
ਠੀਕ ਆ।
ਲਓ ਜੀ, ਮਿਲੋ ਜੱਗੇ ਨੂੰ।
ਤਾਂ ਵਿੱਚ ਆ ਹੱਥ।
ਹੈ
ਪੰਮੇ ਦਾ ਹੱਥ ਵਿੱਚ ਆ, ਪੰਮੇ ਨੂੰ ਸੁਨੇਹਾ ਆਇਆ ਵਾ ਹੁਣ।
ਆ ਲੈ
ਹਾਂ,
ਮੇਰਾ ਗਵਾਂਢ ਚ ਹੁੰਦਾ ਨਾ।
ਗਵਾਂਢੀ ਆ Pamma, Pamma ਗਵਾਂਢੀ ਆ ਬਾਈ।
ਪੰਮਾ ਵਿੱਚ ਤੇ, ਪੰਮਾ ਵਿੱਚ ਤੇ ਪੈਂਦਾ ਉਹਨਾਂ ਦੇ ਹੁਣ।
ਮੈਂ ਦੱਲੀ ਵੀ
ਕੱਢਿਆ ਦਾ ਹਿਸਾਬ ਕਿਤਾਬ
ਆ
ਗੁਆਂਢੀ ਆ।
ਹੁਣ ਕੱਢਤਾ, ਕੱਢਿਆ ਪਿਆ ਸਾਰੇ ਹੀ।
ਲੈ ਫੜਾ ਤੇਰਾ ਹਿਸਾਬ ਕਿਤਾਬ ਜਾ। ਹਾਂ,
ਬਸ ਠੀਕ ਹੈ।
ਆਦਾ
ਇੱਕ ਸੌ ਸਤੱਤਰ ਬੂਟਾ ਸਾਰਾ ਇਹਦਾ ਵੀਹ ਤੇ ਉੱਪਰ।
ਹਾਂ ਹਾਂ,
ਉੱਥੇ
ਹਾਂ,
ਤੂੰ ਪੈਸੇ ਦੱਸ ਵੀ ਕਿੰਨੇ ਮੰਗਾ ਬਸ।
ਬੜੇ ਖੇਤ।
ਬਸ ਤੈਨੂੰ ਦੱਸਤਾ ਵੀ ਤੇਰਾ ਮਾਲ ਇਹ ਹੈਗਾ ਇਹ ਅੱਠ ਲੱਖ ਰੁਪਏ ਮੰਗ ਲੈ ਤੂੰ।
ਅੱਛਾ,
ਕਿੰਨਾ ਲਾਉਂਦੇ ਤੇ ਉਹ
ਉਹ ਤਾਂ ਬਾਰਾਂ ਲੱਖ ਰੁਪਏ ਲੱਗੇ ਲਾਉਣ।
ਦੋਹਾਂ ਦਾ ਛੇ ਦਿੰਦੇ ਤੇ ਬਸ ਤੇਰਾ ਸੱਤ ਕੁ ਦੇ ਨੇੜੇ ਤੇੜੇ ਮਾਲ ਆ ਇਹ।
ਹਾਂ ਛੇ ਬਸ ਠੀਕ ਹੈ, ਇੱਥੇ ਕਿ ਮੈਂ ਬੈਠਾ ਵੀ ਸੱਤ ਕੁ ਤਾਂ ਜਿੱਤਿਆ ਹੋਵੇ।
ਹੂੰ, ਸੱਤ ਕੁ ਦਾ ਮਾਲ ਆ।
ਆ ਆਏ ਕਰੀ ਤੂੰ ਸਕੀਮ ਤੈਨੂੰ ਦੱਸ ਦਿੰਦਾ।
ਹਾਂ ਹਾਂ,
ਮੈਂ ਨਾ ਫਾਲਤੂ ਮੰਗਣੀ ਉੱਪਰ ਥੋੜਾ ਨਾ ਮੰਗੀ,
ਉਹ ਤਾਂ ਮੰਗਣੇ ਆਪਾਂ ਨੂੰ ਇੰਨਾ ਕੁ ਫਰਕ ਰੱਖ ਕੇ ਬਸ।
ਫਾਲਤੂ ਤਾਂ ਮੰਗੇ ਲਏ,
ਥੋੜਾ ਨਾ ਮੰਗੀ, ਤੂੰ ਰੱਖੇ ਉੱਪਰ ਫਾਲਤੂ ਮੰਗਣੀ।
ਨਾ ਖੜਨ ਅੱਠ ਅੱਠ ਮੰਗ ਲੈਣਾ, ਉੱਥੇ ਜੇ ਖੜ ਜਾਣਾ ਅਗਲੇ ਨੇ।
ਉਹ ਅੱਠ ਮੰਗ ਲੈਣਾ ਕਹਿ ਤਾਂ ਦਿੱਤਾ।
ਹਾਂ,
ਠੀਕ ਨੀ?
ਹੂੰ,
ਆ ਹੁਣ ਨਹੀਂ ਖੜੂਗਾ, ਵੀਹ ਦਿਨ ਨੂੰ ਖੜ ਜੂ ਅੱਗੇ। ਠੀਕ ਨੀ ਗੱਲ?
ਨਹੀਂ ਵੀ ਬਰਸਾਤ ਚ ਆਪ ਤਾਂ ਪਟਾਈ ਦੇਣੇ।
ਪ੍ਰਸਾਦ ਤਾਂ ਨਹੀਂ ਫਿਰ ਆਪ ਪਟਾ ਕੇ ਸਿੱਟਣੀ ਸਿੱਟਣੇ ਆ, ਆਪੇ ਸਿੱਟਦੇ ਨੇ ਫਿਰ। ਠੀਕ ਨੀ?
ਹੋਰ ਕਿਆ, ਨਾਲੇ ਵਾਧਾ ਘਾਟਾ ਪਤਾ ਲੱਗ ਜੂ।
ਪੱਕੀ ਸੜਕ ਦੇ ਸਿਰ ਪਰ ਆ ਯਾਰ, ਨਾਲੇ ਪਤਾ ਲੱਗ ਜੂਗਾ।
ਹਾਂ ਹੂੰ, ਚੱਲੀਏ ਦੱਲੀ ਫਿਰ।
ਹੈ ਕਿ ਨਹੀਂ? ਆਹ ਪਤਾ ਲੱਗ ਜੂ।
ਇਹ ਦ- ਦਿੱਲੀ ਬੁਲਟ ਰਿਹਾ ਦਿਖਾਉਂਦਾ ਹੈ ਨਹੀਂ ਇਹ।
ਦਿੱਲੀ ਬੋਲਟ ਕਿੱਥੇ ਦਿਖਾਉਂਦਾ ਯਾਰ?
ਤੂੰ ਜਾ ਕੇ ਦਿਖਾਉਂਦਾ ਹੈਗਾ।
ਹੈਂ,
ਹਲੇ ਬੋਲਟ ਜਿਹਦਾ ਤਾਂ ਕਰਦਾ ਹੀ ਤਾਂ ਆਪ ਹੈ। ਹਲੇ ਬੋਲਟ ਬੋਲਟ ਹਲੇ ਵੱਧਦਾ ਜਾਵੇ ਮਾੜਾ ਜਿਹਾ, ਹੈ ਕਿ ਨਹੀਂ?
ਉਹ ਕਾਲ ਵਧੂਗਾ ਇਹ।
ਤਾਂ ਨਹੀਂ ਹੁੰਦਾ।
ਵੱਧ ਜਾਣਾ ਬਾਜੀ ਵੱਧਦਾ ਹੈ।
ਲੈ
ਕਾਹਦੇ
ਐ ਕਰੋ,
ਤੈਨੂੰ ਮੈਂ ਇੱਕ ਨੁਕਤਾ ਦੱਸੂਗਾ, ਮੈਂ ਫੋਨ ਚ ਆਇਆ
ਹਾਂ
ਐ ਕਰੋ,
ਅੱਜ।
ਹਾਂ,
ਤੇਰੇ ਤਰੀਕਾ ਦਾ ਦੱਸਦਾ।
ਦੇਖੀ ਯੂਰੀਆ ਬਣਾ ਲਾ ਦੀ
ਇੱਕ ਮੇਰੇ ਸੱਚ ਬੰਦੇ, ਇੱਕ ਸੱਚ ਬੰਦ ਬੰਦੇ ਟੱਚ ਇੱਧਰ ਕਰ ਦੋ।
ਹਾਂ, ਉਹ ਇੱਧਰ ਆਏ ਲੜਕਾ ਉੱਥੇ ਗਾਡਰ ਨਾਲ ਬੰਨ ਆਏ
ਲੈ Tractor ਦਾ ਝੂਟਾ ਸਹਿ ਲੂੰਗਾ ਤੂੰ ਤੇ
ਹੋਰ ਕੀ।
ਜਿਹੜੇ ਥੋੜਾ ਟੀਨਾ ਹੈ ਨਾ,
ਜ਼ਿਆਦਾ ਹੀ ਵੱਜ ਜਾਣਾ ਤੈਂ।
ਹਾਂ
ਟੀਨਾ ਉਹਦੇ ਨਾਲ ਬੰਨ ਉੱਪਰ ਡੰਡਾ ਖਿੱਚਣੇ ਵਾਲਾ,
ਵੀ ਨੌ ਦਸ ਫੁੱਟ ਦਾ ਹੋ ਜੇ।
ਹਾਂ, ਵੇਖਿਆ ਵਾ।
ਉੱਥੇ ਲੜਕੀ ਜਾਏ ਕਰ ਸਾਰੀ ਰਾਤ ਨੂੰ ਉਤਰਨਾ ਤੈਂ।
ਉਹ ਹੁਣ ਤਾਂ
ਕਿੱਥੇ ਵਧਿਆ ਮੈਂ ਆਉਂਗਾ?
ਹੁਣ ਤਾਂ ਇਹਦੀ ਉਮਰ ਲੰਘ ਲਈ ਜਿਹੜੀ ਵਧਣਾ ਤਾਂ।
ਹਾਂ, ਲੱਗੀ।
ਨਹੀਂ ਨਹੀਂ, ਕਿੱਥੇ ਵਧਿਆ ਮੈਂ ਆਉਂਗਾ?
ਨਹੀਂ
ਦੇਖਤਾ ਸਹੀ ਤਜਰਬਾ ਕਰਕੇ ਯਾਰ।
ਹੁਣ ਤਾਂ ਕੋਈ
ਉਹ ਹੁਣ ਤਾਂ ਲੰਬਾ,
ਉਹ ਬਸ
ਦਵਾਈ ਉਹ ਅਸਰ ਕਰ ਸਕਦੀ ਆ।
ਹੈ
ਕਿੰਨਾ ਕੁ ਲੰਬਾ ਹੋਣਾ, ਠੀਕ ਹੈ ਇੰਨਾ ਕੁ ਆ।
ਹੁਣ ਤਾਂ ਕੋਈ ਦਵਾਈ ਉਹ ਅਸਰ ਕਰ ਸਕਦੀ ਆ।
ਹੁਣ ਤਾਂ ਜਿੰਨਾ ਇਹਨੇ ਲੰਬਾ ਹੋਣਾ ਤਾਂ ਹੋ ਲਿਆ।
ਉਹ ਇਹ ਸਾਰੇ ਛੋਟੇ ਆ, ਠੀਕ ਹੈ,
ਤੇ ਤੁਸੀਂ ਬੋਲਟ ਨਹੀਂ ਲਾਉਣ ਦੇਣਾ ਇਹਨੂੰ
ਹਾਂ ਨਾ ਬੋਲਟ ਤਾਂ ਅਸੀਂ ਰੋਕਦੇ ਨਹੀਂ ਹੈਗੇ,
ਜੀਨ ਦਾ ਫਾ ਫਰਕ ਹੁੰਦਾ।
ਫੇਰ।
ਜ਼ਰੂਰੀ ਥੋੜਾ ਬੋਲਟ ਹਾਈਟ ਕਾ ਚੱਲਣਾ ਯਾਰ, ਬੋਲਟ
ਨਾ ਨਾ,
ਹੋਰ ਕੀ।
ਤਾਂ ਜਾਨ ਕੇ ਚੱਲਣਾ।
ਉਹ ਠੀਕ ਆ।
ਦਿੱਲੀ ਸੀਟ ਦੇ ਬਰਾਬਰ ਖੜੀ।
ਜੇ ਦੱਬ।
ਉਹ ਬੁਲਟ ਲੈ ਕੇ ਤਾਂ ਆਵੇ, ਦਿਖਾਉਂਦਾ ਤਾਂ ਹੈ ਨਹੀਂ, ਪਾਰਟੀ ਕਰੀ ਜਾਂਦਾ ਬੁਲਟ ਦੀ।
ਲੈ ਕੇ ਨਹੀਂ ਆਉਂਦਾ।
ਲਿਆਉਣਾ ਹੋਣਾ ਰੇ
ਹਾਂ,
ਦਿੱਲੀ ਲਿਆ ਯਾਰ ਕੱਲ ਨੂੰ ਪਾਰਟੀ ਮੈਂ ਹੀ ਕਰ ਦੂੰਗਾ, ਤੂੰ ਲਿਆ ਕੱਲ ਨੂੰ ਯਾਰ।
ਕਿ ਲਿਆਂਦਾ।
ਕੱਲ ਨੂੰ ਜਾਵਾਂ ਨਹੀਂ
ਆਹੋ ਬੋਲ, ਪਾਰਟੀ ਮੈਂ ਕਰੂੰਗਾ ਜਾ
ਹਾਂ ਲਿਆ ਕੱਲ੍ਹ ਨੂੰ
ਦੇਖ ਲੈ।
ਕਰੂੰਗਾ ਯਾਰ।
ਦੇਖਣਾ ਕਿ ਤੂੰ ਲੈ ਕੇ ਤਾਂ ਦਿਖਾ ਤਾਂ ਦੇ ਕਿਹੜਾ ਰੰਗ ਰੂਪ ਹੈ, ਸਾਨੂੰ ਤਾਂ ਹੀ ਨਹੀਂ ਪਤਾ।
ਤਾਂ ਕੱਲ ਮਿਲਦੇ, ਚੱਲ
ਹੋਰ ਕੀ ਤੇ ਚਲਾ ਕੇ ਵੀ ਦੇਖ ਲਿਆ।
ਤਾਂ ਅੰਦਰ ਖੜਾ ਤਾ ਲਿਆ ਕੇ।
ਆਹ ਦੇਖਦੇ ਆ।
ਹਾਂ ਕੱਲ ਨੂੰ ਲਿਆ।
ਫੇਰ ਤੂੰ ਕਹਿੰਦਾ ਲਿਆਉਂਦਾ ਆਪਾਂ ਇਹਦਾ ਨਜ਼ਰ ਉਹ ਲਾ ਦੂੰਗੇ, ਇਹ ਕਹਿੰਦੇ ਆਣੇ ਵਾਲੇ ਲੈ ਕੇ ਨਹੀਂ ਆਉਂਦਾ ਹੈਗਾ ਇਹ।
ਹਾਂ ਲੈ ਲੈ ਕੇ ਆਊਗਾ ਕੱਲ ਨੂੰ।
ਉਹ ਨਹੀਂ ਲਾਉਂਦੇ ਨਜ਼ਰ, ਲਿਆ ਤੂੰ।
ਨਜ਼ਰ ਲਾ ਦੂੰਗਾ, ਜੁੱਤੀ ਬੰਨ ਲਈ ਮੂਰੇ ਹੋਰ ਕੀ।
ਉਹ ਕੱਲ ਨੂੰ ਲਿਆਵਾਂ, ਪੱਕਾ ਨਾ ਕਰ ਦੂੰ।
ਹੈਂ ਪੱਕਾ ਕੰਮ ਕਰਕੇ ਆਈ, ਭੂਤ ਲਿਆਈ ਉਹ ਤੇ ਜੱਗੀ ਦੇ।
ਪਹਿਲੀ ਪੱਕਾ ਕੰਮ ਕਰਕੇ ਆਈ ਉਧਰ ਤੇ ਆਪਣਾ। ਲਾਈਟ ਪਰ ਲਾ ਲਿਆ ਮੂਰੇ,
ਚਮੜੀ ਜੁੱਤੀ ਹੈਗੀ ਆ,
ਲਾਈਟ ਪਰ ਲਾ ਲਿਆ ਜੀ।
ਚਮੜੀ ਜੁੱਤੀ ਹੈਗੀ ਆ।
ਉਹ ਨਜ਼ਰ ਨਹੀਂ ਲੱਗਦੀ ਹੈਗੀ ਯਾਰ ਤੈਨੂੰ। ਨਜ਼ਰ ਲਾਉਣ ਵਾਲਾ ਜੱਗਾ ਹੈਗਾ, ਮੈਂ ਹੈਗਾ, ਜਿਹੜੇ ਖੜੇ ਹੈਗੇ, ਕੋਈ ਨਜ਼ਰ ਲਾਉਣ ਵਾਲਾ।
ਨਹੀਂ ਲੱਗਦੀ, ਮੈਂ ਲਿਆਉਂਗਾ,
ਹਾਂ ਦੱਸ।
ਕੋਈ ਚੱਕਰ ਨਹੀਂ, ਲਿਆਉਂਗਾ ਕੱਲ ਨੂੰ।
ਪਾਰਟੀ ਵੀ ਤੇਰੀ ਅਸੀਂ ਉਹ ਕਰਦੇ, ਤੂੰ ਬੁਲਟ ਦਿਖਾ ਦੇ ਸਾਨੂੰ।
ਉਹ ਕੋਈ ਚੱਕੇ ਮੈਂ ਮੰਗੇ ਆ।
ਕੱਲ ਨੂੰ ਦਰਸ਼ਨ ਕਰਾ ਦੇ ਬੁਲਟ ਕਹੇਗਾ।
ਆਏ ਹੋ ਜਾਵੇ ਵੀ ਹੌਸਲਾ ਹੋ ਜਾਵੇ, ਲਿਆਂਦਾ ਵੀ ਲਿਆਂਦਾ।
ਹਾਂ ਵੀ ਲਿਆਂਦਾ ਇਹਨੇ।
ਉਹ ਘੱਟੋ ਘੱਟ ਨੰਬਰ ਦਾ ਪਤਾ ਲੱਗ ਜਾਵੇ ਕਿੰਨਾ ਤੇਰੇ ਬੁਲਟ ਦਾ। ਹੁਣ ਸਾਨੂੰ ਪਤਾ ਵੀ ਅੱਜ ਗੱਗੇ ਦਾ ਨੰਬਰ ਆ, ਜੱਗੇ ਦਾ ਏ, ਉਹ ਸਾਡਾ।
ਹਾਂ ਇਹ ਚੀਜ਼ ਆ।
ਹੁਣ ਤੇਰਾ ਬੁਲਟ ਹੀ ਨਹੀਂ ਦੇਖਿਆ, ਨਾ ਰੰਗ ਰੂਪ ਦੇਖਿਆ, ਕਿਹੜਾ ਹੈ ਮਾਡਲ, ਕਿਆ ਚੀਜ਼ ਹੈ, ਦਿਖਾ ਤਾਂ ਦੇ ਸਾਨੂੰ। ਲੈ ਹੱਦ ਆ ਯਾਰ।
ਹਾਂ ਦਾ ਉਹਦਾ ਨਾਮ ਕੱਲ ਲਿਆ, ਕੱਲ ਲਿਆ।
ਮੈਂ ਕੱਲ ਜਾਊਂਗਾ ਚੱਲ।
ਕੱਲ੍ਹ ਨੂੰ ਲਿਆ ਦਿਨ ਚ।
ਬਸ ਕੱਲ ਨੂੰ ਆਪਣਾ ਦੁੱਬ ਕੋਲੇ ਰੱਖਿਓ, ਕਿਸੇ ਵੀ ਟਾਈਮ ਦੱਬ ਲਿਓ ਇਹਨੂੰ।
ਚਾਚਾ ਦੁੱਬ ਦਾ ਤਾਂ ਕੋਈ ਗੱਲ ਨਹੀਂ, ਆਪਣੀ ਪਾਰਟੀ ਅਸੀਂ ਕਰ ਦੂੰਗੇ ਯਾਰ।
ਦੁੱਬ ਮੈਂ ਦਿੱਤੀ ਨਹੀਂ ਇਹਨੂੰ। ਪਾਰਟੀ ਦੀ ਕਰਦੇ ਹਾਂ।
ਤੂੰ ਪਹਿਲੇ ਦੇ ਦਿੱਤੀ ਹੈ ਨਾ ਮੈਨੂੰ।
ਉਹ ਤਾਂ ਮੱਕੀ ਦਾ ਟਾਂਡਾ ਦਾ ਯਾਰ, ਮੱਕੀ ਦਾ ਟਾਂਡਾ ਦਾ ਦਾ ਯਾਰ,
ਇਹਦਾ ਮੱਕੀ ਦਾ ਡਾਂਡਾ, ਮੈਂ ਕਹਿੰਦਾ ਗੰਨੇ ਦਾ ਦਿੱਤਾ ਤਾਂ।
ਗੰਨੇ ਦਾ
ਉਹਦਾ ਧੱਕਾ ਹੋਇਆ ਇਹਦੇ ਨਾਲ, ਮੱਕੀ ਦਾ ਟਾਂਡਾ ਹੀ ਦੇਤਾ।
ਉਹਦਾ ਗੰਨੇ ਦਾ ਡਾਂਡਾ
ਨਾ ਨਾ ਦੁੱਬ ਮੈਂ ਕਹਿੰਦਾ ਵੀ ਗਾਹ ਨੂੰ ਦੂਈ ਲਿਆਵੇ ਹੋਰ ਚਾਰ ਟਾਇਰ ਵਾਲੀ ਬੜੀ
ਹੋਰ ਕਿਆ
ਚਾਰ ਟਾਇਰ।
ਇਹ ਭਰੀ ਉਹ ਦੇ ਦੇਣੀ ਫਿਰ ਗੱਡੀ।
ਅੱਛਾ ਮੈਂ ਕਹਿੰਦਾ ਚਾਰ ਟਾਇਰ ਵਾਲਾ ਬੁਲਟ ਕਹਿੰਦਾ, ਮੈਂ ਦੇਖਾਂ।
ਗੱਡੀ ਲਿਆਵੇ, ਫਿਰ ਗੰਨੇ ਦੀ ਭਰੀ ਦੇ ਦੇਣੀ ਮੈਂ। ਨਾ ਨਾ ਨਾ, ਗੱਡੀ ਲਿਆਵੇ ਤਾਂ
ਕਿਆ ਪਤਾ ਕਿਹੜੇ ਮੌਕੇ ਆ ਜਾਵੇ।
ਫੇਰ ਠੀਕ ਆ, ਫੇਰ ਠੀਕ ਆ, ਇਹ ਤਾਂ ਹੈ।
ਹਾਂ, ਕੋਈ ਪਤਾ ਨਹੀਂ।
ਗੱਡੀ ਦਾ ਹੁਣ ਘਰ ਘਰ ਦੀ ਜ਼ਰੂਰਤ ਹੈ ਯਾਰ।
ਵਧੀਆ ਹੀ ਵਧੀਆ। ਗੱਡੀ ਦਾ ਸਰਦਾ ਵੀ ਨਹੀਂ ਹੁਣ, ਨਹੀਂ ਕਿਹੋ ਜਿਹਾ ਜ਼ਮਾਨਾ ਆ ਗਿਆ, ਗੱਡੀ ਬਿਨਾਂ ਸਰਦਾ ਨਹੀਂ।
ਹਾਂ ਨਹੀਂ ਸਰਦਾ ਹੈਗਾ, ਗੱਡੀ ਬਗੈਰ ਨਹੀਂ ਸਰਦਾ ਹੈਗਾ।
ਨਹੀਂ ਪੈਰਾਂ ਦਾ ਥੋੜੋ ਚੱਲਣਾ ਬੁਲਟ ਨਹੀਂ, ਜਾਨ ਕੇ ਚੱਲਣਾ। ਪੈਰ ਨਹੀਂ ਲੱਗਦੇ ਤਾਂ ਕਿ ਛਾਲ ਮਾਰ ਕੇ ਬੈਠ
ਹਾਂ
ਹਾਂ, ਮੈਂ ਚਲਾ ਲੈਂਦਾ
ਗਿਆ। ਮੈਂ ਉਹੀ ਕਿ ਛਾਲ ਮਾਰ ਕੇ ਬੈਠ ਗਿਆ ਤਾਂ ਕਿਆ ਹੋ ਗਿਆ?
ਸਰਦੇ ਅਸੀਂ।
ਹਾਂ
ਜਾਂ ਦੂਆ ਮੋਟਰ ਚਲਾਉਂਦਾ ਇਹ ਬੁਲਟ ਚਲਾਉਂਦਾ ਪਹਿਲਾਂ।
ਮੈਂ ਮੇਰੀ ਗੱਲ ਸੁਣ ਲੈ।
ਦੂਈ ਤੇ ਜਾਨ ਨੂੰ ਬਣਾ ਰੱਖਦਾ ਇਹ,
ਗੱਲ ਤਾਂ ਠੀਕ ਆ, ਬੜਾਵਾ ਹੈ।
ਬਣਾਉਂਦਾ ਕਿ ਨਹੀਂ ਦੂਏ ਮੋਟਰਸਾਈਕਲ ਦੀ ਜਾਨ ਨੂੰ? ਦੇਖ ਲੈ ਕਿਹੜਾ ਮਾਡਲ ਆ ਉਹ ਖੜਕਾਇਆ ਪਿਆ, ਮਤਲਬ ਜੀ ਪੰਜ ਛੇ ਮਾਡਲ ਹੋਣਾ ਉਹ।
ਛੇ ਮੀਟਰ ਦਾ
ਉਹ ਤਾਂ ਬਹੁਤ ਪੁਰਾਣਾ ਹੈ।
ਹੁਣ ਹੁਣ ਸਕੂਟਰੀ ਜ਼ਿਆਦਾ ਚੱਕਦਾ, ਹੁਣ ਸਕੂਟਰੀ ਜ਼ਿਆਦਾ ਚੱਕਦਾ, ਹੁਣ ਉਹਦੇ ਨਾਲ ਗੇੜੇ ਮਿਲ ਗਏ ਇਹਦੇ।
ਹੈ
ਐਕਟਿਵਾ ਖਾਸੀ ਅੱਜ ਵੀ ਐਕਟਿਵਾ ਲਈ ਜਾਂਦਾ ਤਾ।
ਦੱਲੀ ਹੋਰ ਦੱਸ ਵੀ ਗੰਨੇ ਦਾ ਪਾਣੀ ਪੂਰਾ ਹੋ ਜਾਂਦਾ ਹੁੰਦੇ ਹੁਣ?
ਲਾਈਟ ਤਾਂ ਵਾਧੂ ਰਹਿੰਦੀ ਆ, ਹੁਣ
ਤੂੰ ਪੂਰਾ
ਹੈ
ਤਾਂ ਪਾਣੀ ਪੂਰਾ ਹੋਣਾ ਹੀ ਆ।
ਪੂਰਾ
ਨਾ ਉੱਥੇ ਪਾਣੀ ਵੀ ਜ਼ਿਆਦਾ ਮੰਗਦਾ ਰੇਤਾ।
ਫਿਰ ਲਾਈਟ ਬਥੇਰੀ ਆ,
ਰੈਟ ਫੇਰੀ ਆ ਪੈ ਪੈ ਦੱਬੇ ਵੇ ਕਿਤੇ ਮਜਬੂਰ ਹੋ ਲਾ।
ਲਾਈਟ ਵਾਧੂ। ਦਿੱਲੀ ਮੱਕੀ ਦਾ ਕਿ ਬਣਿਆ ਉਹਦਾ ਚੌਂਤੇ ਵਾਲੀ ਗੇਰਤੀ ਉਹ
ਕਿਹਦੇ ਦਾ
ਕੱਦੀ ਕਰੀ ਉਹਨਾਂ ਨੇ, ਮੈਂ ਕਹਿੰਦਾ ਯਾਰ ਉਹ ਤਾਂ ਕੱਦੀ ਕਰੀ ਉਹਨਾਂ ਨੇ।
ਉੱਤੀ ਤਾਂ ਖੇਤ ਵਾ ਵੀ ਦਿੱਤਾ। ਫੇਰ ਤਾਂ ਕੰਮ ਖੇਤ ਵਾ ਤਿਆਰ ਛੱਡਤੇ।
ਤਾਂ ਵਧੀਆ
ਇਹਨੇ ਡੋਲਾ ਡੋਲਾ ਪਾਤੀ ਹੋਣੀ ਹੈ ਤਾਂ ਉਹਨਾਂ ਨੂੰ ਪਾਤੀਆਂ।
ਹਾਂ,
ਵਾਹ ਬਾਈ ਵਾਹ, ਦੱਲੀ ਕੇ ਸਿਆਣਦਾ
ਦੱਲੀ ਆ ਦੱਲੀ।
ਉਹ ਤੁਸੀਂ ਹੁਣ ਸਾਢੇ ਨੌ ਹੋ ਗਏ, ਜਾਣਾ ਨੀ ਕਰਨ
ਬਸ ਚੱਲੇਗਾ ਨੂੰ।
ਬਸ ਚੱਲੇ, ਬਸ ਰੋਟੀ ਖਾ ਚੱਲੇ ਰੋਟੀ।
ਜਾਣੇ ਆ।
ਕਿੱਧਰ ਜਗਾਤਾ?
ਹਾਂ, ਜਾਂ ਜਲੇਬੀਆਂ ਦੀਆਂ।
ਹਾਂ
ਚੱਲ ਚੱਲੀਏ, ਜਾ- ਜਾ- ਜਾ ਕੇ ਆਈਏ, ਜਲੇਬੀ ਖਾ ਕੇ ਚੱਲੀਏ।
ਚਲੋ ਚਲੋ ਚੱਲੀਏ ਫਿਰ ਦਿੱਲੀ।
ਚਲੋ ਚੱਲੀਏ ਜੀ,
ਚਲੋ ਚੱਲੀਏ।
ਚਲੋ ਬਾਈ,
ਚਲੋ ਠੀਕ ਹੈ ਜੀ।
ਬੈਠੋ ਜੀ।
ਮਾ Tractor ਵੀ ਉੱਥੇ ਹੀ ਜਾਂਦਾ।
ਯਾਰ ਥੋੜੇ ਵਾਲਾ ਜਨਰੇਟਰ ਵੀ ਚੱਲਦਾ ਹੋਣਾ ਹੈ।
ਹੋਰ ਕੀ। ਹਾਂ,
ਵਧੀਆ ਭਾਈ, ਫਿਰ ਤਾਂ ਇਹਨੂੰ ਜਾਣਾ ਪੈਣਾ ਭਾਈ ਪੱਕਾ।
ਹੂੰ ਚੱਲ ਦਿੱਲੀ
ਡਰਾਈਵਰ ਵੀ ਇਹੀ ਹੈ।
ਮੈਂ ਇਹ ਖਾ ਲਾਉਂਦਾ ਹੀ ਆ ਮੈਂ ਉੱਥੇ
ਫਿਰ।
ਬਵੰਜਾ ਡਾਲਾ ਆਪਣਾ ਚੱਲਣਾ ਸਾਰੀ ਰਾਤ ਇਹ ਜਗਰਾਤਾ ਤਾਂ।
ਮਿੱਠਾ ਕਾ ਦੇਣਾ ਮੇਰੇ ਲੋ ਚੱਕੇ।
ਤੜਕੇ ਨੂੰ ਚਾਰ ਵਜੇ ਖਤਮ ਹੋਣਾ, ਪੰਜ ਵਜੇ
ਹਾਂ ਨਾ ਠੀਕ ਹੈ ਗੱਲ। ਬਵੰਜਾ ਡਾਲਾ ਤੂੰ ਆਪਣਾ ਲਾ ਕੇ ਤੇਰੇ ਨੂੰ
ਮਿੱਠਾ ਵੀ ਚੱਲਣਾ ਉੱਥੇ, ਮਿੱਠਾ ਪਾਣੀ
ਹੈ।
ਲੈ ਰਾਤ ਨੂੰ ਹੁਣ ਕਿੱਥੇ
ਵਾਹ ਬੱਚਾ ਦਿਨ
ਰਾਤ ਨੂੰ ਚੱਲਦਾ।
ਮਿੱਠਾ ਪਾਣੀ।
ਮੈਂ ਤਾਂ ਰਹਿ ਕੇ ਬੁਲਾਉਂਦਾ, ਰਾਤ ਨੂੰ ਵੀ ਲਾਵੇ ਕੋਈ ਹੈ ਕਿ ਨਹੀਂ?
ਹਾਂ ਅੱਛਾ।
ਚੱਲ ਚੱਲੀਏ,
ਚਲੋ ਚੱਲੀਏ ਫਿਰ ਤਾਂ।
ਚਲੋ ਠੀਕ ਹੈ ਜੀ।
ਚੱਲ ਬਈ ਦਿੱਲੀ ਚੱਲ, ਚੰਗਾ ਮੈਂ ਵੀ ਆਇਆ।
ਚੰਗਾ ਬਾਈ, ਸਤਿ ਸ਼੍ਰੀ ਅਕਾਲ।